ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤਿੰਨ ਪਸ਼ੂ ਵਿਖਾਵਾਂਗੇ, ਬਿਲਕੁਲ ਤਾਜ਼ੇ ਸੂਏ ਤੇ ਇੱਕ ਤੋਕੜ ਗੱਭਣ ਝੋਟੀ। ਆਪਾਂ ਪਹੁੰਚਿਆ ਵੀਰ ਹਰਪਾਲ ਸਿੰਘ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੱਗੇ ਵੀਰ? ਵਧੀਆ, ਚੜ੍ਹਦੀ ਕਲਾ ਚਾਹੀਦੀ।
ਚੜ੍ਹਦੀ ਕਲਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ, ਕਿਹੜੇ ਏਰੀਏ 'ਚ ਘੱਲੀਆਂ ਵੱਡੀਆਂ ਝੋਟੀਆਂ ਦੀ?
ਹਾਂਜੀ, ਉਹ ਆਪਣੀਆਂ ਮਾਨਸੇ ਗਈਆਂ ਸੀ ਜੱਗੇ ਵੀਰ।
ਅੱਛਾ ਅੱਛਾ।
ਹਾਂਜੀ ਹਾਂਜੀ, ਸਟੇਟਸ ਤੋਂ ਵੇਖਿਓ, ਆਪਾਂ ਸਟੇਟਸ ਲਾਇਆ ਏ।
ਹਾਂ, ਨਹੀਂ ਲੈ ਹੀ ਕਰਨ ਸਾਨੂੰ ਵੀ ਭਰਾ ਫੋਨ ਤੇ ਨਹੀਂ ਚੰਗਾ ਜੋ ਕਿ ਆਏ ਹੁਣ ਵੱਧ ਹੀ ਨਿਕਲਿਆ।
ਹਾਂਜੀ, ਹਾਂ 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 ਆਪਾਂ ਜੱਗੇ ਵੀਰ ਪਤਾ ਕੀ ਗੱਲ ਹੈਗੀ ਆ, ਆਪਾਂ ਤੁਹਾਨੂੰ ਪਤਾ ਵੀ ਜਿੰਨਾ ਦੁੱਧ ਆ ਨੇ ਓਨਾ ਹੀ ਨਿਕਲਦਾ।
ਹਾਂਜੀ ਹਾਂਜੀ।
ਹੁਣ ਮੰਨ ਲਓ ਵੀ ਉਹਨਾਂ ਤਿੰਨ ਸਾਢੇ ਤਿੰਨ ਲੱਖ ਦਾ ਜੋੜਾ ਆਪਣਾ ਕੋਲ ਲਿਆ ਏ, ਤੇ ਜੇ ਆਪਣੀਆਂ ਜਾ ਕੇ ਦੁੱਧ ਹੀ ਉਹਦੇ ਅੱਠ ਅੱਠ ਨੌ ਨੌ ਕਿਲੋ ਦੀ, ਕਿੱਡੀ ਬੇਇੱਜ਼ਤੀ ਦੀ ਗੱਲ ਸੀ।
ਹਾਂਜੀ। ਹੂੰ। ਹਾਂਜੀ ਹਾਂਜੀ।
ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿਲੋ ਬੋਲਾ ਉਹਨਾਂ ਦਾ ਆਖਿਆ, ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿਲੋ ਹੀ ਨਿਕਲੇ ਆਂਦੇ।
ਠੀਕ ਹੈ ਠੀਕ ਹੈ, ਨਹੀਂ ਤਾਂ ਇਹ ਸਿਫਤ ਕਰਨ ਦੇ।
ਹੁਣ ਫੋਨ ਡਿਆ ਕਰਨ ਵੀਰ ਭਰਾ ਫੇਰ, ਉਹਨੇ ਰਿਸ਼ਤੇਦਾਰ ਗੜੀ ਕਰਨ ਡਿਆ ਕਹਿੰਦੇ ਵੀ ਦੋ ਮੱਝਾਂ ਹੀ ਫੇਰ ਲੈਣੀਆਂ, ਤੇ ਮੈਂ ਕਿਹਾ ਕੋਈ ਨਹੀਂ, ਅਗਲੀ ਵੀਡੀਓ ਤੁਹਾਨੂੰ ਚੰਗੀਆਂ ਮੱਝਾਂ ਲਿਆਉਣੀਆਂ, ਸ਼ਾਇਦ ਭਾਵੇਂ ਅੱਜ ਰਾਤ ਨੂੰ ਆ ਜਾਣਾ ਆਪਣੀਆਂ ਉੱਧਰੋਂ।
ਹਾਂਜੀ। ਅੱਛਾ ਅੱਛਾ। ਠੀਕ ਹੈ, ਝੋਟੀਆਂ ਵੱਡੀਆਂ।
ਅੱਜ ਹਾਂ ਝੋਟੀਆਂ ਲਈਆਂ, ਜੇ ਰਾਤ ਨੂੰ ਅੱਜ ਆ ਗਈਆਂ ਫਿਰ ਰਾਤ ਨੂੰ ਉਹਨਾਂ ਨੂੰ ਵੀਡੀਓ ਪਾ ਦਾਂਗੇ।
ਠੀਕ ਹੈ ਠੀਕ ਹੈ। ਠੀਕ ਜੀ, ਫੋਨ ਨੰਬਰ ਵੀਰ ਇੱਕ ਨਾ ਬੋਲ ਦੀ।
ਹਾਂਜੀ ਹਾਂ, ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਠੀਕ ਹੈ। ਤੇ ਕਰੀਏ ਸ਼ੁਰੂਆਤ ਜੀ?
ਕਰੀਏ ਜੱਗੇ ਵੀਰ।
ਭਈਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿਵੇਂ ਹੈ?
ਇਹ ਜੱਗੇ ਵੀਰ ਤੋਕੜ ਗੱਭਣਿਆ, ਦੋਵਾਂ ਮਹੀਨੇ ਚੈੱਕ ਪਾਸ ਹੋਈ ਆ।
ਅੱਛਾ ਜੀ।
ਸਾਡੇ ਘਰ ਵਾਲੇ ਸਾਡੇ ਤੋਂ ਪਹਿਲਾਂ ਜਾ ਕੇ ਕਰਾ ਲਈ ਸੀ, ਪਰ ਉਹਨਾਂ ਗਰੰਟੀ ਦਿੱਤੀ ਦੋਵਾਂ ਮਹੀਨੇ ਪੂਰੀ ਚੈੱਕ ਪਾਸ ਆ, ਤੇ ਡਾਕਟਰ ਨੇ ਵੀ ਪੂਰੀ ਗਰੰਟੀ ਦਿੱਤੀ ਸਾਨੂੰ, ਲਾਗੇ ਡਾਕਟਰ ਹੀ ਉਦੋਂ ਉੱਥੇ ਕੋਲੇ ਸੂਆ ਹੈ ਕਿ ਇਹਨੇ ਤੀਸਰਾ ਸੂਆ ਜੱਗੇ ਵੀਰ।
ਠੀਕ ਹੈ। ਅੱਛਾ ਜੀ। ਇਹ ਸੂਆ ਕਿੰਨਵਾਂ ਸੂਗੀ? ਤੇ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਉਹਦਾ?
ਇਹ ਘਰ ਵਾਲੇ ਆਂਦੇ ਵੀ ਅਸੀਂ ਮਾੜੀ ਮੋਟੀ ਸੇਵਾ ਸੀ ਉਹਨਾਂ ਦੀ, ਉਹਦੇ ਘਰ ਦੀ ਝੋਟੀ ਆ, ਕਹਿੰਦੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਦੇਈ ਜਾਂਦੀ ਆ।
ਅੱਛਾ ਜੀ। ਠੀਕ ਹੈ ਠੀਕ ਹੈ ਜੀ, ਫੁੱਲ।
ਹੁਣ ਛੇ ਤੋਂ ਸੱਤ ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ,
ਤੇ ਲਓ ਜੀ, ਦੋ ਮਹੀਨੇ ਦੀ ਚੈੱਕ ਪਾ ਤੇ ਛੇ ਤੋਂ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ।
ਚੈੱਕ ਪਾਸ। ਹਾਂਜੀ ਹਾਂਜੀ
ਉਹ ਸੂਆ ਕਰਮ ਵਾਲੀ ਤੀਸਰਾ ਸੂਗੀ।
ਹਾਂਜੀ ਹਾਂਜੀ
ਬਾਕੀ ਕੱਦ ਵਜਨ ਦੀ ਚੰਗੀ ਆ ਗਈ ਤੇ ਜੈਡ ਬਲੈਕ ਆ। ਕਰੋ ਜੀ ਚੈੱਕ। ਥਣ ਦੇ ਜਿਹੜਾ ਸੱਜਰ ਦਾ ਰਿਕਾਰਡ ਬਾਰਾਂ ਤੇਰਾਂ ਬਾਈ ਹੋਣੀ ਦੱਸਦੇ ਆ। ਤੇ ਹੈ ਵੀ ਸਿੰਗਲ ਹੱਡੀ ਜੇ ਤੇ ਜੈਡ ਬਲੈਕ ਆ ਗਈ ਆ।
ਹਾਂਜੀ ਹਾਂਜੀ
ਤੇ ਕੋਈ ਭਰਾ ਸਾਂਭ ਵਾਲਾ ਲੈ ਜੂ ਤੇ ਚਲੋ ਗਾਂ ਦੂਜੇ ਸੂਏ ਨੂੰ ਚੰਗੀ ਬਣ ਜੂਗੀ। ਤੇ ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗੈਪ ਕਰਾਉਂਦੇ ਆਪਾਂ ਲਾਗੇ ਤੋਂ ਚੈੱਕ। ਲਓ ਜੀ, ਚੱਡੇ ਚੁੱਡੇ ਦੀਆਂ ਜਿਹੜੀਆਂ ਸਫਾਈਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ।
ਹਾਂਜੀ ਹਾਂਜੀ।
ਤੇ ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਹਦਾ ਵੀਰ ਮੁੱਲ ਆਪਾਂ ਕੀ ਕਰਨਾ ਫਿਰ?
ਮੁੱਲ ਜੱਗੇ ਵੀ ਇਹਦਾ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਹਾਂਜੀ।
ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ ਤੁਸੀਂ ਥਣ ਭਾਂਡਾ।
ਹਾਂ, ਤੇ ਚਵਾਈ ਇਹਦੀ ਐ ਭਾਵੇਂ ਦਸ ਸਾਲਾਂ ਦਾ ਬੱਚਾ ਚੋਲੇ, ਕੋਈ ਟੀਕਾ ਨਹੀਂ ਜੋ ਲਾਉਣਾ ਪਹਾੜੇ ਦੇ ਦੋਵੇਂ ਟਾਈਮ।
ਅੱਛਾ ਜੀ। ਪਹਾੜੇ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਪਹਾੜੇ ਦੇ ਦੋਵੇਂ ਟਾਈਮ।
ਹਾਂਜੀ ਹਾਂਜੀ। ਪਰ ਇਹ ਇੱਕ ਗੱਲ ਆ, ਮੈਂ ਵਾਅਦੇ ਨਾਲ ਨਾ ਵੀ ਜਿਹੜਾ ਕੋਈ ਵੀਰ ਸਾਹਮਣਾ ਲੈ ਜਾਊਗਾ ਨਾ, ਦੋ ਕਿਲੋ ਦੁੱਧ, ਅੱਠ ਨੌ ਕਿਲੋ ਦੁੱਧ ਰਮਾਨ ਨਾਲ ਦੇਈ ਜਾਣਾ ਇਹਨੇ।
ਹਾਂਜੀ। ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਆ ਚਲੋ ਪੱਠੇ ਪੁੱਠੇ ਹਰੇ ਪੈ ਗਏ ਤੇ।
ਆਹ ਪੱਠੇ ਵਾਧੂ ਹੋ ਗਏ ਜੱਗੇ ਵੀਰ ਹੁਣ ਲੋਕਾਂ ਦੇ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ?
ਹਾਂਜੀ ਹਾਂਜੀ। ਮੁੱਲ ਤੇ ਜੱਗੇ ਵੀਰ ਪਝੱਤਰ ਹਜ਼ਾਰ ਇਹਦਾ।
ਅੱਛਾ ਜੀ।
ਹਾਂਜੀ।
ਹਾਂ ਨਾ
ਤੁਸੀਂ ਦੱਸਣਾ ਜਿੰਨੇ ਕਹਿ ਕੇ ਚੱਲਦੇ ਹੋ।
ਨਹੀਂ ਜਾਣਦੀ ਹੈ ਜਾਇਜ਼ ਹੀ ਆ ਤੇ
ਚਾਰ ਸੱਤਰ ਦੀ ਦੇ ਦਾਂਗੇ ਜੱਗੇ ਵੀਰ।
ਹੋਰ ਕਰ ਦਈਏ ਅੰਦਰ।
ਹੋਰ ਨਾ ਕਰੀਏ, ਮਾਲ ਬੜਾ ਮਹਿੰਗਾ ਬੜਾ, ਤੁਹਾਨੂੰ ਵੀਡੀਓ ਦਿਖਾਈ ਪਾਤਾ ਨਹੀਂ, ਦਸ ਦਸ ਲੱਖ ਮੰਗਣ ਡਿਆ ਇਹਦੇ।
ਉਧਰ ਫਿਰ ਮਹਿੰਗਾਈ ਜ਼ਿਆਦਾ ਨਾ ਆਪਣੇ ਨਾਲੋਂ ਵੀ।
ਆਹੋ, ਤੇ ਆਪਾਂ ਸੱਤਰ ਹਜ਼ਾਰ ਨਿਰਾ ਮੰਗਿਆ। ਹੁਣ ਕਰਾ ਲਓ
ਕਰਨਾ ਪੈਣਾ ਮਾਨਤਾਨ।
ਨਹੀਂ ਕਰੀ।
ਕੈਮਰੇ ਵਾਲੇ ਵੀਰ ਕੋ ਜਿੰਨੇ ਦੇ ਕਰਾਉਣੇ।
ਦੱਸੋ ਜੀ।
ਅਸੀਂ ਖੁੱਲਾ ਹੀ ਕਰ ਦੇਣਾ ਜੀ।
ਖੋਲਾ ਨਾ ਕਰਿਓ,
ਹਾਂ,
ਹਾਂ।
ਮੱਝ ਬੜੀ ਨਸਲ ਵਾਲੀ, ਦੁੱਧ ਨੂੰ ਬੜੀ ਆ।
ਤੇ ਫਿਰ ਆਪ ਹੀ ਦੱਸ ਦੋ। ਹਾਂ ਨਾ ਇੱਥੇ ਛੱਡ ਦੇਣੀ।
ਮੈਂ ਦੱਸਦੀ ਸੱਤਰ ਦੀ
ਦੋ ਕਰ ਦਈਏ ਅੰਦਰ।
ਨਹੀਂ।
ਦੋ ਕਰ ਦੋ। ਚਲੋ ਠੀਕ ਹੀ ਜੱਗੇ ਵੀਰ, ਜੋ ਜੱਗੇ ਵੀਰ ਨੇ ਕਹਿਤਾ।
ਨਹੀਂ, ਇਹ ਸੱਠੋਂ ਵੀ ਅੰਦਰ ਖੜਨੀ ਹੈ।
ਲੈ ਉਹ
ਹਾਂ।
ਸੱਠੋਂ
ਨਹੀਂ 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 ਨਹੀਂ, ਨਹੀਂ, ਸਭ ਤੋਂ ਅੰਦਰ ਕਿਹੜਾ ਦੇ ਦੂਗਾ?
ਨਹੀਂ ਨਹੀਂ, ਹਨਾ ਜੱਗੇ, ਸੱਠੋਂ ਵੀ ਅੰਦਰ।
ਨਹੀਂ ਦੱਸ ਦੇ ਫਿਰ।
ਨਹੀਂ ਜੱਗੇ,
ਹਾਂ,
ਇੱਕੋ ਗੱਲ ਕਰਦਾ, ਇੱਕੋ ਹੀ।
ਸੱਠ ਅੰਦਰ ਨਹੀਂ। ਚਲ ਫਿਰ ਸੱਠ ਹਜ਼ਾਰ ਦੀ ਹੋ ਗਈ।
ਮੰਨ ਨਹੀਂ
ਨਹੀਂ, ਸੱਠ ਦੀ ਹੋ ਗਈ, ਜੱਗੇ ਵੀਰ ਨੇ ਕਿਹਾ ਸੱਠ ਦੀ, ਸੱਠ ਦੀ।
ਨਹੀਂ ਮੰਨੇਗਾ ਫਿਰ?
ਨਹੀਂ ਮੰਨੇ ਜੇ ਤੂੰ ਧੱਕਾ ਕਰ ਜਾਨਾ ਸਾਡੇ ਧੱਕਾ ਕਰ
ਨਹੀਂ ਨਹੀਂ ਕਰਦਾ,
ਨਹੀਂ ਜੇ ਸੱਠ
ਜਾਣਾ ਜੱਗੇ ਵੀਰੇ ਨੇ।
ਨਹੀਂ ਕਰਦੇ।
ਤੇ ਸੱਠੋਂ ਅੰਦਰ ਹੋ ਗਈ ਆ ਫਿਰ ਤੇ ਹੁਣ ਆ ਵੀਰ ਨੇ।
ਕਿੰਨੇ ਕਰਤੀ? ਨਹੀਂ ਕੀਤੀ, ਸੱਠ ਦੀ ਮਾਂ ਦੇ ਦੇ ਦੇ।
ਇੱਕੋ ਹੀ ਗੱਲ ਕਰ ਦੇਣੀ ਜੱਗੇ ਅੱਜ ਆਪਾਂ, ਅੱਜ ਕਰਾਉਣਾ ਹੀ ਮਾਨਤਾਨ।
ਹਾਂ,
ਲੈ ਭਾ ਮਾਂ ਕਾ ਪੰਜ ਸੌ ਦਾ ਕਰ ਦੋ, ਪੰਜ ਸੌ ਦਾ।
ਨਹੀਂ ਅੱਗੇ ਵੀ ਚਲੋ ਕਰਦਾ ਮਾਨ ਤਾਨ ਖੁੱਲਾ।
ਪਚਵੰਜਾ ਹਜ਼ਾਰ ਦੀ ਦੇ ਦੇਣੀ।
ਲੈ ਜੱਗੇ ਵੀਰ ਵਾ, ਕਿੱਥੇ ਪਝੱਤਰ ਤੇ ਕਿੱਥੇ ਪਚਵੰਜਾ, ਉਹ ਬੜਾ ਧੱਕਾ ਹੀ ਗੁਰੂਆ।
ਨਹੀਂ ਜਾਣਦੀ ਫਿਰ, ਜਾਣ ਦਾ ਕੋਈ ਗੱਲ ਨਹੀਂ
ਠੀਕ ਹੈ,
ਆ ਵਜਨ, ਮੇਰਾ ਵਜਨ ਪੰਜਾਹ ਤੋਂ ਬਾਹਰ ਆ,
ਹੈਗਾ। ਚਲੋ
ਚੱਲ ਕੋਈ ਨੀ,
ਹੈਗਾ ਨੀ? ਤੇ ਗਾੜੀ ਫੇਰ ਸੂਣ ਵਾਲੀ ਆ, ਸੱਤ ਕਿਲੋ ਦੁੱਧ ਆ।
ਆਪਾਂ ਨਾ ਹੀ ਨਹੀਂ ਲੈਣਾ ਉੱਡਣਾ ਪਾਸੇ। ਹਾਂ ਹਾਂ।
ਚੱਲ ਜਾਣ ਦੇ, ਕੋਈ ਨਹੀਂ।
ਅੱਛਾ ਜੀ, ਚਲੋ ਜਾਣ ਦੋ।
ਫਿਰ ਮੈਂ ਛੋੜ ਹੀ ਕਰਨੀ ਜੇ ਸੌ ਦੋ ਸੌ।
ਠੀਕ ਹੈ, ਲੈ
ਲਓ ਬਾਈ ਜੀ, ਪਚਵੰਜਾ ਹਜ਼ਾਰ ਦੀ ਤੋਕੜ ਗੱਭਣ ਤੇ ਦੁੱਧ ਵੀ ਛੇ ਤੋਂ ਸੱਤ ਲੀਟਰ ਜਿਹੜਾ ਤਿਆਰ ਆ।
ਚਲੋ ਤੁਹਾਡੀ ਮੈਂ ਥੋੜਾ ਮੋੜ ਸਕਦਾ, ਪਚਵੰਜਾ ਹਜ਼ਾਰ ਦੇ ਦਾਂਗੇ।
ਤੇ ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਚਲੋ ਦੁੱਧੋਂ ਵੀ ਵੱਜਣਾ ਤੇ ਗਾਂ ਆਸ ਵੀ ਹੈਗੀ ਹੈ ਕਰਮ ਵਾਲੀ ਦੇ ਕੋਲ।
ਹਾਂ
ਤੇ ਬਿਲਕੁਲ ਜਿਹਨੂੰ ਕਹਿ ਦਿੰਦੇ ਆਪਾਂ ਮੱਕਿਓ ਪਰੇ ਜਾੜਿਆ, ਪਰ ਜਾੜ ਹੈਗਾ ਨਹੀਂ, ਸਭ ਕੁਝ ਹੈਗਾ ਉੱਥੇ ਵੀ, ਇਹ ਗੱਲਾਂ ਹੀ ਬਣੀਆਂ ਵਾ।
ਹਾਂਜੀ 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 ਹਾਂਜੀ
ਤੇ ਬਾਕੀ ਨੇ ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵੀਰ ਨੇ।
ਹਾਂ ਹਾਂ
ਤੇ ਬਈਆ ਵੈੜ ਕਿੰਨਾ ਸੂਆ ਸੂਈ ਆ?
ਹਾਂ। ਇਹ ਦੂਜਾ ਸੂਆ ਜੱਗੇ ਵੀਰ, ਸੂਈ ਕੱਲ ਰਾਤ ਦੀ।
ਅੱਛਾ ਜੀ, ਠੀਕ ਹੈ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਜੀ, ਦੂਜਾ ਸੂਆ ਸੂਈ ਜੇ। ਕਿੰਨਾ ਬੋਲਾ ਕੋ?
ਬੋਲਾ ਜੱਗੇ ਵੀ ਇਸ ਟਾਈਮ ਦਸ ਕਿਲੋ ਤਿਆਰ ਹੈ ਥੱਲੇ।
ਠੀਕ ਹੈ, ਦਸ ਲੀਟਰ ਜਿਹੜਾ ਬੌਲਾ ਤਿਆਰ ਆ। ਤੇ ਜਵਾਕ ਹੀ ਜੇ ਪਿੱਛੇ?
ਮਗਰ ਵੱਛੀ ਵੇਖੋ ਕਿੱਡੀ ਚੰਗੀ ਆ ਗਈ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਪਿੱਛੇ ਵੀ ਫੀਮੇਲ ਕਾਫ ਜੇ, ਬਿਲਕੁਲ ਹੀ ਤਾਜ਼ਾ ਵਾ।
ਹਾਂ ਹਾਂ, ਹੈਗੀ ਠੰਡੀ ਧੀਰੀ ਜੀ, ਜਿੱਦਾਂ ਮਰਜ਼ੀ ਕੋਈ ਚਲੇ।
ਇਹ ਕਿੰਨੇ ਦੁੱਧ ਵਾਲੀ ਆ ਬਾਈ ਇਹ?
ਦੁੱਧ ਜੱਗੇ ਵੀ ਘਰ ਵਾਲਿਆਂ ਦੇ ਪਹਿਲੇ ਸੂਏ ਨੇ ਭਰਿਆ ਤੇਰਾਂ ਚੌਦਾਂ ਕਿਲੋ, ਅਜੇ ਲੱਪਾ ਲੁੱਪਾ ਬੈਠ ਨੂੰ ਲੱਗਾ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਜੋਰ ਜੋਰ ਸੁੱਟ ਕੇ ਹੜੀ ਆ। ਤੇ ਇਹ ਆ ਵੀ ਮੰਨ ਲਓ ਨੌ ਦਸ ਕਿਲੋ ਬੋਲਾ ਤਿਆਰ ਆ, ਦੁੱਧ ਪੰਦਰਾਂ ਕਿਲੋ ਪਾਜੂ। ਹੈਗੀ ਨਸਲ ਵਾਲੀ ਵੈੜ ਆ।
ਖੋਲੋ।
ਠੀਕ ਹੈ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਰਮੀ ਦੀ ਵੀ ਕੋਈ ਪਰਵਾਹ ਨਹੀਂ।
ਲੋ ਜੀ।
ਤੇ ਤਾਜ਼ੀ ਸੂਣ ਦੇ ਕਾਰਨ ਥੋੜਾ ਜਿਹਾ ਲੱਪਾ ਜ਼ਰੂਰ ਲਾਇਆ ਵਾ।
ਹਾਂ, ਹੈਗੀ ਵੈੜ ਦੂਜਾ ਸੁੱਕ
ਹੋ ਜਾਊ ਸਿੱਧੀ, ਕੋਈ ਨਹੀਂ।
ਤੇ ਬਾਕੀ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਚਲੋ ਦੁੱਧ ਇਹਨੇ ਪੰਦਰਾਂ ਸੋਲਾਂ ਲੀਟਰ ਭਰੀ ਜਾਣਾ ਵਾ।
ਭਰੀ ਜਾਣਾ, ਭਰੀ ਜਾਣਾ ਜੱਗੇ ਵੀ।
ਲਓ ਜੀ, ਕਰੋ ਜੀ ਚੈੱਕ। ਤੇ ਕੱਦ ਵਜਨ ਦੀ ਵੀ ਚੰਗੀ ਆ ਗਈ ਆ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਐਨ ਨੋਕ ਵਾਲਾ ਹੀ ਥਣ ਲੱਗਾ ਵੈੜ ਦੇ ਤੇ। ਕਰੋ ਫੇਸ ਕੁਆਲਿਟੀ ਚੈੱਕ। ਜਵਾਕ ਦਾ ਕਰਦੀ ਥੋੜਾ ਜਿਹਾ।
ਥੋੜਾ ਨਹੀਂ ਕਰਦੀ, ਵਾਹਵਾ ਹੀ ਕਰਦੀ।
ਵਾਹ ਬਾਈ।
ਹਾਂ।
ਪਤਾ ਕੀ ਗੱਲ ਜੱਗੇ ਵੀ, ਤਾਜ਼ਾ ਡੰਗਰ ਤੁਹਾਨੂੰ ਪਤਾ ਕਰ ਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਤੇ ਨਾੜਾਂ ਨੂੜਾਂ ਵੀ ਹਵਾਨੇ ਦੇ ਚੰਗੀਆਂ ਆ ਗਈਆਂ ਤੇ। ਤੇ ਬਈ ਇਹਦਾ ਮੁੱਲ ਫਿਰ?
ਮੁੱਲ ਨਿੱਕਾ ਜੀ ਜੱਗੇ ਵੀਰੇ ਦਾ।
ਅੱਛਾ ਜੀ, ਕਿੰਨਾ ਕੁ?
ਹਾਂਜੀ, ਮੁੱਲ ਪੰਤਾਲੀ ਹਜ਼ਾਰ।
ਅੱਛਾ, ਦੇਣੀ ਕਿੰਨੇ ਦੀ?
ਹਾਂਜੀ, ਤੁਸੀਂ ਦੱਸਣਾ ਜਿੰਨੇ ਤੁਹਾਨੂੰ ਚੰਗੀ ਲੱਗਦੀ ਉਹਨੇ ਦੇ ਦਿਓ।
ਨਹੀਂ, ਬਾਅਦ ਚ ਉਹਨਾਂ ਨਾਲ ਫੋਨ ਲਾ ਗਾਲਾਂ ਕੱਢੀ ਜਾਇਓ।
ਚਲੋ ਪੂਰੇ ਜੱਗੇ ਵੀ ਚਾਲੀ ਹਜ਼ਾਰ ਦੇ ਦੇ ਦਾਂਗੇ।
ਚੱਲ ਅੰਦਰ ਕਰਦੀ ਹੁਣ ਥੋੜੇ ਜਿਹੇ,
ਚਲੋ ਫੇਰ ਕਰਾ ਲਓ ਜਿੰਨੇ ਕਰਾਉਣੇ ਆ।
ਦੋ ਕਰਦੀ ਅੰਦਰ।
ਦੋ, ਚਲੋ ਠੀਕ, ਦੋ ਕਰ ਲਓ। ਇਹਨੂੰ ਪੁੱਛੋ ਵੀ ਇਹਨੂੰ ਇਹ ਕੀ ਆਂਦਾ, ਫੇਰ ਨਾਰਾਜ਼ ਨਾ ਹੋ ਜੇ,
ਇਹ ਇਹਨੇ
ਦੋ ਹੋਰ ਕਰ ਦਈਏ।
ਧੱਕਾ ਹੋ ਜਾਂਦਾ ਫਿਰ।
ਹਜ਼ਾਰ ਕੁ ਤੂੰ ਛੱਡ ਦੇਣਾ।
ਲੈ ਤੇ ਪੈਂਤੀ ਹਜ਼ਾਰ ਦੀ ਰਹਿ ਗਈ। ਹੈਂ,
ਪੈਂਤੀ ਦੀ ਰਹਿ ਗਈ ਪਿੱਛੇ।
ਹਾਂ।
ਪੈਂਤੀ ਦੀ ਰਹਿ ਗਈ ਏ।
ਹਾਂ।
ਚੱਲ ਸਾਂਭ ਸੂਮ ਚਲੋ ਕਰ ਲੂਗਾ ਕੋਈ ਭਰਾ ਆ ਕੇ।
ਹਾਂ।
ਕਿੰਨੇ ਦੇਈਏ?
ਪੈਂਤੀ ਦੀ ਆਉਂਦੀ ਆ।
ਚਲੋ ਪੈਂਤੀ ਦੇ ਦਿਓ। ਅੱਜ ਤੁਹਾਡੀ ਚੱਲਣ ਡਈ, ਮੇਰੀ ਨਹੀਂ ਕੋਈ ਚੱਲਣ ਡਈ।
ਨਹੀਂ, ਠੀਕ ਆ।
ਹਾਂ,
ਹਾਂ।
ਲਓ ਬਾਈ, ਪੈਂਤੀ ਹਜ਼ਾਰ ਤੇ ਸੱਜਰ ਸੂਈ ਵੈੜ ਤੇ ਦੁੱਧ ਵੀ ਪੰਦਰਾਂ ਲੀਟਰ ਬਾਈ ਕਹਿੰਦਾ ਕਿ ਭਰੂਗੀ ਤੇ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਚੱਡੇ ਤੇ, ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ।
ਤੁਹਾਡੀ ਚੱਲਣ ਡਈ ਅੱਜ। ਹੂੰ ਹਾਂ,
ਤੇ ਆਹ ਵਾਲੀ ਵੈੜ ਕਿਵੇਂ ਬਾਈ?
ਇਹ ਤਾਜੀ ਸੂਈ ਜੱਗੇ ਵੀ ਰਹੀ, ਤਾਜੀ ਸੂਈ ਜੱਗੇ ਵੀ ਰਹੀ, ਤਾਜੀ ਸੂਈ ਹੈ।
ਨਹੀਂ, ਆਹ ਵਾਲੀ ਵਾਲੀ ਅੱਛਾ ਅੱਛਾ, ਇਹ ਵੀ ਤਾਜੀ ਸੂਈ ਆ।
ਤਾਂ ਬੱਚਾ ਨਾ ਉਹ ਵੱਡੀ ਮੱਝ ਨੇ ਨਾ ਪਰਸੋਂ ਆਪੇ ਸੂਪੀ ਜੱਗੇ ਵੀਰ ਵੈੜ, ਤੇ ਉਹਨੇ ਨਾ ਮੰਨ ਲਓ ਵੀ ਪੈਰ ਥੱਲੇ ਰੱਖ ਕੇ ਤੇ ਉਦੋਂ ਹੀ ਮਾਰ ਘੱਤਿਆ।
ਹਾਂਜੀ, ਇਹ ਵੈੜ। ਅੱਛਾ, ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਹਾਂ।
ਲਓ ਬਾਈ, ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਵੈੜ ਦੇ ਤੇ ਹੈ ਬਿਲਕੁਲ ਤਾਜੀ ਸੂਈ ਆ।
ਹਾਂ। ਐ ਟਾਈਮ ਜੱਗੇ ਵੀਰ ਇਹ ਥੱਲੇ ਦਸ ਗਿਆਰਾਂ ਕਿਲੋ ਦੁੱਧ ਤਿਆਰ ਹੋ ਹਾਜ਼ਰ ਜੀ ਜਿਹੜਾ ਬੋਲਾ ਬੋਲਾ ਲਾ
ਅੱਛਾ, ਬੋਲਾ।
ਪਾਉਲਾ ਦੁੱਧ ਲਾ ਲਾ, ਜੋ ਮਰਜ਼ੀ ਲਾ ਲਾ।
ਦੁੱਧ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਭਾਜੀ?
ਦੁੱਧ ਜੱਗੇ ਵੀਰ ਇਹਨੇ ਚੌਦਾਂ ਪੰਦਰਾਂ ਕਿਲੋ ਭਰੇ ਹੀ ਜਾਣਾ।
ਠੀਕ ਹੈ, ਠੀਕ ਹੈ। ਲਓ ਭਾਜੀ, ਸਿੰਗ ਸੁੰਗ ਭਾਵੇਂ ਜ਼ਰੂਰ ਆ ਗਿਆ ਵਾ, ਹੈ ਕਰਤੂਤ ਵਾਲੀ ਆ।
ਹਾਂ ਹਾਂ, ਕਰਤੂਤ ਵਾਲੀ ਜੱਗੇ ਵੀਰ।
ਤੇ ਇਹ ਵੀ ਕ੍ਰਾਸ ਵਿੱਚ ਆ ਗਈ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ ਲੱਗਾ ਜੇ ਤੇ ਥਣ ਵੀ ਕੱਲਾ ਕੱਲਾ।
ਲੈ ਆਓ।
ਲਓ ਜੀ, ਕਰੋ ਜੀ ਚੈੱਕ। ਤੇ ਚੋਣ ਚਾਣ ਕਿਵੇਂ ਭਾਜੀ ਇਹ?
ਦਵਾਈ ਇੱਕ ਨੰਬਰ ਦੀ ਜੱਗੇ ਵੀਰ।
ਠੀਕ ਹੈ ਜੀ। ਲਓ ਜੀ, ਚਵਾਈ ਚੂਈ ਦੀ ਪਾਸ ਆ।
ਸਾਰੀ ਚੰਗੀ ਆ ਜੱਗੇ ਵੀਰ। ਇਹ ਤਾਂ
ਰਨ ਮਾਰ ਧੱਕਾ ਇਹਨੂੰ।
ਇਹਨੇ ਵੀ ਜ਼ਰੂਰ ਥੋੜਾ ਜਿਹਾ ਲੱਪਾ ਲੁੱਪਾ ਚੱਲ ਸੱਜਰ ਸੂਣ ਕਰਕੇ ਲੱਗਾ।
ਤੁਹਾਨੂੰ ਪਤਾ ਜਦੋਂ ਜੱਗੇ ਵੀਰ ਓਪਰੇ ਘਰ ਜਦੋਂ ਡੰਗਰ ਕੋਈ ਵੀ ਪਸ਼ੂ ਆਉਂਦਾ ਨਾ,
ਹੂੰ।
ਹਾਂਜੀ ਹਾਂਜੀ।
ਦਿਹਾੜੀ ਪੱਠੇ ਨਹੀਂ ਖਾਂਦਾ।
ਹੂੰ।
ਆਹ ਗੱਲ ਫਿਰ ਲੱਪੇ ਲੁੱਪੇ ਲੱਗੇ ਹੁੰਦੇ ਆ।
ਠੀਕ ਹੈ, ਠੀਕ ਹੈ ਜੀ।
ਇੱਕ ਬੱਚੇ ਦਾ ਕੀਤਾ ਇਹਨੇ ਥੋੜਾ ਜਿਹਾ ਉਦਾਂ ਕੋਈ ਚੱਕਰ ਨਹੀਂ। ਥਾਣ ਵੇਖੋ ਕਿੱਡਾ ਟੌਪ ਦਾ, ਐਡਾ
ਹੂੰ।
ਥਣ ਥੁਣ ਬਾਈ ਜੀ ਬਹੁਤ ਹੀ ਚੰਗਾ ਲੱਗਾ ਵਾ, ਕੋਈ ਗਿੱਠ ਗਿੱਠ ਤੇ ਥਣ ਲੱਗਾ ਜੇ।
ਥਾਣ ਲੱਭਦਾ ਕਦੇ? ਹਾਂ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਇਹ ਪੈਂਤੀ ਦੀ ਦੇ ਦੀ ਜੱਗੇ ਵੀਰ।
ਨਹੀਂ, ਇਹਦਾ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ?
ਹੂੰ।
ਨਹੀਂ, ਜ਼ਿਆਦਾ ਨਹੀਂ ਹੋਇਆ। ਤੁਸੀਂ ਦੱਸ ਦਿਓ ਜਿੰਨੇ ਦੇਣੀ।
ਨਾ ਬੱਚਾ ਮਰ ਗਿਆ ਨਾ ਵਿਚਾਰੀ ਦਾ,
ਬੱਚਾ ਮਰ ਗਿਆ, ਚਲੋ।
ਆ ਬੱਚਾ ਮਰ
ਇੱਕ ਸਿੰਗ ਵੀ ਆ ਗਏ।
ਹੂੰ।
ਗਿਆ, ਇਹ ਮੰਨਣਾ ਪਊਗਾ।
ਹੂੰ।
ਹਾਂ, ਇੱਕ ਸਿੰਗ ਆ ਗਏ,
ਸਿੰਘ।
ਇੱਕ ਸਿੰਗ ਦੋ ਆ ਗਏ।
ਸਿੰਗਾਂ ਵਾਲਾ ਡੰਗਰ ਜੱਗੇ ਵੀ ਚੰਗਾ ਬੜਾ ਹੁੰਦਾ।
ਇੱਕ ਥੋੜੀ ਲੱਸੀ ਵੀ ਹੈਗੀ ਹੈ।
ਤੁਸੀਂ ਦੱਸ ਦਿਓ ਫਿਰ, ਮੇਰੀ ਤਾਂ ਉਹ ਤਾਂ ਗਈ ਤੁਹਾਡੀਆਂ ਚੱਲੀਆਂ, ਇਹ ਵੀ ਤੁਹਾਡੀ ਚੱਲ।
ਤੀਹ ਚ ਛੱਡ ਦਈਏ ਕੋਈ ਨਾ ਕੋਈ ਨਾ।
ਹੈਂ?
ਤੀਹ ਚ ਆਉਂਦਾ ਕਰੀਏ ਕੋਈ ਨਹੀਂ।
ਉਹ ਨਹੀਂ, ਬੜਾ ਘਾਟਾ ਪੈਣਾ, ਬੜਾ ਘਾਟਾ ਪੈਣਾ।
ਹੈਂ, ਚੱਲ ਆਪਣੀ ਮਰਜ਼ੀ ਨਾਲ ਛੱਡ ਦੇ ਜੋ ਛੱਡਣਾ।
ਫਿਰ ਛਡਾ ਲਓ ਜੋ ਤੁਸੀਂ ਛਡਾਉਣਾ, ਮੈਂ ਤੁਹਾਨੂੰ ਕਹਿ ਤਾ।
ਦੱਸ ਦੇ ਮਾੜਾ ਜਿਹਾ।
ਚਲੋ ਪੂਰੇ ਤੀਹ ਦੀ ਦੇ ਦਾਂਗੇ,
ਤੇ ਤੀਹ ਚ ਅੰਦਰ ਕਰ ਦਈਏ ਥੋੜੇ ਬਹੁਤੇ, ਚੱਲ ਕਿਰਾਇਆ ਭਾੜਾ ਹੀ ਕਰ ਦਈਏ,
ਨਹੀਂ।
ਛਡਾ ਲਓ ਜੋ ਛਡਾਉਣਾ।
ਦੋ ਛੱਡ ਦਈਏ।
ਬੜਾ ਧੱਕਾ ਹੋ ਜਾਣਾ ਤੇ ਤੂੰ ਹੀ ਛੱਡ ਦੋ ਫਿਰ, ਮੈਂ ਹੁਣ ਕੀ ਕਹਿ ਸਕਦਾ, ਬੱਚਾ ਮਰ ਗਿਆ ਤੇ। ਚਲੋ ਅਠਾਈ ਦੀ ਦੇ ਦਾਂਗੇ ਜੱਗੇ।
ਲਓ ਬਾਈ, ਜਿਹੜਾ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ ਵਾ ਤੇ ਬਾਕੀ ਹੈ ਬਿਲਕੁਲ ਜਿਹੜੀ ਤਾਜ਼ੀ ਸੂਈ ਆ, ਇੱਥੇ ਕੋਈ ਸ਼ੱਕ ਨਹੀਂ ਆ।
ਹਾਂ, ਤਾਜੀ ਤਾਜੀ ਤਾਜੀ। ਨਾ ਨਾ,
ਤੇ ਬਾਕੀ ਥਣ ਥੁਣ ਵੀ ਬੜਾ ਚੰਗਾ ਲੱਗਾ ਤੇ ਅਠਾਈ ਦੀ।
ਵੀਡੀਓ ਆਪਣੇ ਕੋਲ ਬਣੀ ਜੱਗੇ ਵੀਰ, ਬਣੀ ਫੋਨ 'ਚ, ਵੀਰ
ਹਾਂ,
ਅੱਛਾ ਅੱਛਾ,
ਭਰਾ ਕੋਈ ਆਖੋ ਉਹਨੂੰ ਵੀਡੀਓ ਪਾਵਾਂਗੇ ਆਪਾਂ।
ਚਲੋ ਪਾ ਦਿਓ ਜੇ ਕੋਈ ਮੰਗੂਗਾ ਤਾਂ।
ਠੀਕ ਹੈ ਠੀਕ ਹੈ ਜੀ।
ਹਾਂ, ਬੱਚਾ ਮਰਿਆ ਜਿੱਦਾਂ ਉਹਦੀ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਇਹਨੂੰ ਦਈ, ਨਸਲ ਵਾਲੀ ਆ।
ਇਹ ਕਿੰਨਾ ਕੁ ਕੱਢੀ ਜਾਊਗੀ ਦੁੱਧ?
ਮੇਰੇ ਹਿਸਾਬ ਨਾਲ ਕਿ ਇੱਕੋ ਬੰਦੇ ਨੇ ਤਿੰਨੇ ਲੈ ਲੈਣੀਆਂ ਜਿੰਨਾ ਕੁ ਰੇਟ ਹੈ।
ਆ
ਜਿੰਨਾ ਕੁ ਰੇਟ ਆ
ਹਾਂ।
ਲੇਅਰ ਬਹੁਤੇ ਨਿੱਕੇ ਨਿੱਕੇ ਜੱਗੇ ਵੀਰ।
ਠੇਕਾ ਹੀ ਮਾਰ ਲੈਣਾ ਆ ਕੇ।
ਹੂੰ, ਨਹੀਂ ਸਹੀ ਹੈ ਯਾਰ, ਪਸ਼ੂ ਸਾਰੇ ਸਹੀ ਹੈ।
ਹਾਂ, ਸਾਰੇ ਚੰਗੇ ਪਸ਼ੂ ਇਹਨੂੰ ਜਿਹੜੀ ਏਡਾ ਏਡਾ ਭਾਅ ਕਿਹੜਾ ਲੱਭਣੇ, ਗਰਮੀ ਦੇ
ਹੂੰ।
ਠੀਕ ਹੈ ਜੀ। ਨਹੀਂ ਬਿਲਕੁਲ ਬਿਲਕੁਲ,
ਦਿਨ ਜੱਗੇ ਵੀਰ।
ਹੂੰ।
ਹਾਂ, ਬਸ ਬਸ।
ਤਾਜ਼ਾ ਸੂਇਆ ਪਸ਼ੂ ਨਾਲੇ ਘੱਟ ਲੱਭਣ ਦਿਆ। ਤੇ ਲਓ ਬਾਈ ਜੀ, ਜਿਹੜੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਨਿੱਘੇ ਨਿੱਘੇ ਰੇਟ ਕਰਦੇ ਆ।
ਹਾਂਜੀ, ਨਿੱਕੇ ਨਿੱਕੇ ਰਹੇ ਆ। ਹਾਂਜੀ ਹਾਂਜੀ, ਬਸ ਇਹੋ ਜੱਗੇ ਵੀਰ ਬੇਨਤੀ ਆ, ਆਓ ਇੱਥੇ ਚੋ ਕੇ ਖੜੋ ਆਪਣੇ।
ਤੇ ਹੋਰ ਭਾਜੀ ਕੁਝ ਕਹਿਣਾ ਹੋਵੇ? ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਵਹਿੜ ਜਿਹੜੀ ਫੇਰ ਇੱਕ ਨਾ ਤੁਹਾਨੂੰ ਥਣਾਂ ਥੁਣਾਂ ਤੋਂ ਚੈੱਕ ਕਰਾਉਂਦੇ ਆ।
ਇੱਥੇ ਦਿਖਾ ਦਿਓ ਜੀ ਵੀਰ ਜੀ।
ਥਣ ਥੁਣ ਦੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਲੱਗਾ ਵਾ। ਸਿੰਗ ਜ਼ਰੂਰ ਆ ਗਿਆ ਵਾ, ਬਾਕੀ ਚਲੋ ਹੈ ਵੀ ਭਾਅ ਦੇ ਨਾਲ।
ਸੇਮ ਪਤਾ ਕੀ ਗੱਲ ਜੱਗੇ ਵੀਰ, ਇਹ ਕਿਹੜੀ ਮਾਰਦੀ, ਕੋਈ ਜਨਾਨੀ ਲਾਏ ਬੱਚਾ ਦੇ ਮਾਰਦੀ ਥੋੜੀ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ
ਨਾ ਨਾ, ਕੋਈ ਚੱਕਰ ਨਹੀਂ ਤੇ ਮੱਝਾਂ ਵਰਗਾ ਦੁੱਧ ਹੈ।
ਠੰਡੀ ਹੈ।
ਹਾਂ, ਠੰਡੀ ਹੈ।
ਠੀਕ ਹੈ। ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।